Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਦੀ ਸਾਡੀ ਵਿਚਾਰ ਕਿ ਭਾਦੋਂ ਮਹੀਨੇ ਦਾ ਨਾਮਕਰਨ ਤੇ ਕਿੰਨਾ ਕਿੰਨਾ ਲਈ ਭਲਾ ਹੈ, ਸਤਿਗੁਰਾਂ ਨੇ ਕੀ ਉਪਦੇਸ਼ ਬਖਸ਼ਿਸ਼ ਕੀਤਾ ਹੈ। ਕਿਉਂਕਿ ਜਿਹੜੇ ਸਾਵਣ ਤੇ ਭਾਦੋਂ ਆ, ਇਹ ਵਰਖਾ ਰੁੱਤ ਦੇ ਮਹੀਨੇ ਆ, ਤੇ ਭਾਦੋਂ ਦੇ ਮਹੀਨੇ ਬਾਰੇ ਆਮ ਸਵਾਲ ਹੁੰਦਾ ਵੀ ਭਾਦੋਂ ਨੂੰ ਭਾਦੋਏ ਕਿਉਂ ਕਿਹਾ ਜਾਂਦਾ ਹੈ। ਸੰਖਿਆ ਕੋਸ਼ ਅਨੁਸਾਰ 27 ਨਛੱਤਰਾਂ ਵਿੱਚੋਂ 20ਵਾਂ ਜਿਹੜਾ ਨਛੱਤਰ ਹੈ ਉਹ ਭਦਰਪਦਾ ਹੈ। ਤੇ ਸੰਸਕ੍ਰਿਤ ਦੇ ਇਸ ਨਾਮਕਰਨ ਤੋਂ ਸਾਡੇ ਪੰਜਾਬੀ ਵਿੱਚ ਸ਼ਬਦ ਭਾਦੋਂ ਵੀ ਹੈ, gurbani ਵਿੱਚ ਭਾਦੋਏ ਵੀ ਹੈ, ਭਾਦਵ ਵੀ ਹੈ ਤੇ ਭਦਰ ਵੀ ਹੈ, ਭਦਰਪਦਾ ਵੀ ਹੈ। ਤਾਂ ਇੱਕ ਲੋਕ ਮਾਨਤਾ ਵਿੱਚ ਕਿ ਦੋ ਭਾ, ਦੋਏ ਭਾ, ਵਰਖਾ ਵੀ ਹੈ ਤੇ ਚਮਾਸਾ ਵੀ ਹੈ। ਇਸ ਮਹੀਨੇ ਦਾ ਮੌਸਮ ਇਸ ਤਰ੍ਹਾਂ ਦਾ ਹੁੰਦਾ। ਪਰ ਜੋ ਉਪਦੇਸ਼ ਸਤਿਗੁਰਾਂ ਨੇ 12ਵਾਂ ਮਾਝ ਮਹੱਲਾ ਪੰਜਵਾਂ ਵਿੱਚ ਬਖਸ਼ਿਸ਼ ਕੀਤਾ ਹੈ, ਅਸੀਂ ਸੰਗਰਾਂਦ ਵਾਲੇ ਦਿਨ ਸਰਵਣ ਕਰਦੇ ਹਾਂ। ਇਹਦੇ ਵਿੱਚ ਜੀਵਨ ਦਾ ਰਹੱਸ ਤੇ ਜੀਵਨ ਦਾ ਉਪਦੇਸ਼ ਕੀ ਹੈ? ਫਰਮਾਨ ਹੈ, ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ, ਲੱਖ ਸਿਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੋਂ ਦੇ ਮਹੀਨੇ ਵਿੱਚ ਜੇ ਕੋਈ ਜੀਵ ਰੂਪ ਇਸਤਰੀ ਭਰਮ ਵਿੱਚ ਭੁੱਲੀ ਹੈ ਜਾਂ ਜੀਵ ਭਰਮ ਵਿੱਚ ਭੁੱਲਿਆ ਹੋਇਆ, ਇੱਕ ਅਕਾਲ ਪੁਰਖ ਦਾ ਓਟ ਆਸਰਾ ਛੱਡ ਕੇ ਕਿਸੇ ਦੂਜੇ ਹੇਤ ਵਿੱਚ, ਦੂਜੇ ਵਿਚਾਰ ਵਿੱਚ ਜਿਉਂਦਾ, ਜਿਹਨੂੰ ਕਹਿੰਦੇ ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ, ਤਾਂ ਇਹਦੇ ਨਾਲ ਉਹਦਾ ਹਰ ਪੱਖੋਂ ਹੀ ਜਿਹੜਾ ਉਹ ਵਿਕਾਸ ਖਤਮ ਹੋ ਜਾਂਦਾ, ਕਿਉਂਕਿ ਇੱਕ ਦੀ ਓਟ ਆਸਰਾ ਛੱਡ ਕੇ ਲੱਖ ਸਿਗਾਰ ਬਣਾਇਆ। ਸੰਸਾਰੀ ਤਲ ਦੇ ਉੱਤੇ ਵੀ ਜਿਹੜਾ ਆਪਣੇ ਮਾਲਕ ਨੂੰ ਛੱਡ ਕੇ ਲੱਖਾਂ ਸ਼ਿੰਗਾਰ ਕਰੇ, ਉਹ ਕਿਸੇ ਕਾਰਜ ਨਹੀਂ। ਤੇ ਨਿਰੰਕਾਰੀ ਤਲ ਦੇ ਉੱਤੇ ਵੀ ਕਿ ਜੇ ਕੋਈ ਇੱਕ ਦਾ ਆਸਰਾ ਛੱਡ ਕੇ ਪ੍ਰਭੂ ਦਾ ਤੇ ਹੋਰ ਅਨੇਕ ਤਰ੍ਹਾਂ ਦੀ ਭਟਕਣਾ ਵਿੱਚ ਪਿਆ ਹੋਇਆ ਜੀਵ ਭਟਕਦਾ ਰਹੇ, ਇਹ ਕਿਸੇ ਵੀ ਕੰਮ ਨਹੀਂ ਆਉਂਦਾ, ਇਹਦਾ ਕੋਈ ਵੀ ਫਲ ਨਹੀਂ ਮਿਲਦਾ। ਕਾਰਨ ਕੀ ਹੈ ਕਿ ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈਸਨ ਪ੍ਰੇਤ, ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਸਤਿਗੁਰੂ ਕਹਿੰਦੇ ਵੀ ਜਿਸ ਦਿਨ ਇਹ ਜਿਹੜੇ ਸੰਸਾਰ ਦੇ ਰਿਸ਼ਤੇ ਨੇ, ਇਹ ਜਦ ਤੱਕ ਜਾਨ ਹੈ ਤਦ ਤੱਕ ਜਹਾਨ ਹੈ, ਸਾਡੇ ਲੋਕ ਮੁਹਾਵਰੇ ਅਨੁਸਾਰ। ਜਦੋਂ ਇਹ ਦੇਹ ਬਿਨਸ ਜਾਂਦੀ ਹੈ, ਖਤਮ ਹੋ ਜਾਂਦੀ ਹੈ, ਤਦ ਲੋਕ ਮੁਹਾਵਰਾ ਹੈ ਕਿ ਪ੍ਰੇਤ ਹੈ, ਚਲਾ ਗਿਆ, ਖਤਮ ਹੋ ਗਿਆ, ਗੁਜ਼ਰ ਗਿਆ। ਫਿਰ ਇਹ ਜਿਹੜੇ ਦੂਤ ਨੇ, ਪਕੜ ਚਲਾਇਨ ਦੂਤ ਜਮ, ਜਦੋਂ ਜਮ ਦੂਤ ਪਕੜ ਕੇ ਲੈ ਜਾਂਦੇ ਆ, ਤੇ ਇਹ ਇੱਕ ਰਹੱਸ ਹੈ ਸੰਸਾਰ ਦੇ ਵਿੱਚ ਕਿ ਸਰੀਰ ਤਾਂ ਪਿਆ ਹੈ, ਪਰ ਇਹ ਜਿਹੜੀ ਜਿੰਦ ਆਤਮਾ ਹੈ, ਇਹ ਕਿਹੜੇ ਦੇਸ਼ ਗਈ? ਭਾਵੇਂ ਇਹ ਰਹੱਸ ਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ ਬਾਣੀ ਵਿੱਚ ਬਹੁਤ ਵਾਰ, ਸੰਸਾਰੀ ਤਲ ਤੇ ਹੈ ਕਿ ਅਸੀਂ ਸੰਸਾਰੀ ਲੋਕ ਭਾਈ ਇਸ ਬਾਰੇ ਅੱਗੇ ਕੁਝ ਵੀ ਨਹੀਂ ਜਾਣਦੇ, ਕਿਉਂਕਿ ਛੱਡ ਖੜੋਤੈ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਨਾਲ ਸਾਡਾ ਸੰਸਾਰੀ ਤਲ ਤੇ ਹਿੱਤ ਹੈ, ਪਿਆਰ ਹੈ, ਸਨੇਹ ਹੈ, ਉਹ ਪਲਾਂ ਵਿੱਚ ਇਸ ਲਈ ਛੱਡ ਦਿੰਦੇ ਹੈ ਕਿਉਂਕਿ ਜਦ ਤੱਕ ਮਨੁੱਖ ਗੱਲਬਾਤ ਕਰਦਾ, ਉਹਦੇ ਰਿਸ਼ਤਿਆਂ ਦਾ ਸੰਸਾਰ ਹੈ। ਜਦ ਇਹ ਜਿੰਦ ਨਿਮਾਣੀ ਚਲੀ ਗਈ ਤਾਂ ਸੰਸਾਰ ਦੇ ਰਿਸ਼ਤੇ ਵੀ ਨਾਲ ਹੀ ਖਤਮ ਹੋ ਜਾਂਦੇ ਆ। ਹੱਥ ਮਰੋੜੈ ਤਨ ਕਪੈ ਸਿਉ ਹੋਆ ਸੇਤ। ਇਹ ਅੰਤਲੇ ਸਮੇਂ ਜੀਵ ਦਾ ਵਰਣਨ ਹੈ ਕਿ ਜਦ ਉਹ ਪਰੇਸ਼ਾਨ ਹੁੰਦਾ ਤੇ ਉਹ ਹੱਥਾਂ ਨੂੰ ਮਰੋੜਦਾ, ਤਨ ਕਪੈ, ਕਪੈ ਕੰਬਦਾ ਹੈ, ਸਰੀਰ ਉਹਦਾ ਕੰਬਦਾ ਹੈ। ਕਦੀ ਉਹਦਾ ਕਾਲੇ ਤੋਂ ਚਿੱਟਾ ਰੰਗ ਹੁੰਦਾ ਹੈ, ਰੰਗ ਬਦਲਦਾ ਹੈ, ਕਿਉਂਕਿ ਉਹਦੀ ਜਿਹੜੀ ਔਖਿਆਈ ਹੈ, ਉਹਦਾ ਜਿਹੜਾ ਕਸ਼ਟ ਹੈ ਉਹਦੇ ਸਰੀਰ ਨੂੰ, ਉਹ ਉਹਦੇ ਸਰੀਰ ਚੋਂ ਪਰਿਵਰਤਨ ਰੂਪ ਵਿੱਚ ਅੱਗੇ ਪ੍ਰਗਟ ਹੁੰਦਾ ਹੈ। ਪਰ ਅੱਗੇ ਤਤ ਗਿਆਨ ਸਮੂਹ ਮਾਨਵਤਾ ਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਕਹਿੰਦੇ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਹੇ ਭਾਈ ਸੰਸਾਰ ਦੇ ਲੋਕੋ, ਕਈ ਵਾਰੀ ਅਸੀਂ, ਕਿਉਂਕਿ ਭਾਦੋਂ ਦੇ ਮਹੀਨੇ ਵਿੱਚ ਬਹੁਤ ਸਾਰੇ ਭਰਮ ਨੇ, ਲੋਕ ਵਰਤ ਰੱਖਦੇ ਨੇ, ਨਰਕ ਤੋਂ ਡਰਦੇ ਹੋਏ, ਜੂਨਾਂ ਤੋਂ ਡਰਦੇ ਹੋਏ ਅਨੇਕ ਤਰ੍ਹਾਂ ਦੇ ਫੋਕਟ ਕਰਮਕਾਂਡ ਕਰਦੇ ਨੇ। ਬੰਦਾ ਕਿਉਂਕਿ ਜੋ ਉਹਦੀ ਸੰਸਕ੍ਰਿਤੀ ਵਿੱਚ ਹੁੰਦਾ, ਜੋ ਕਿਸੇ ਦੇ ਧਰਮ ਵਿੱਚ ਹੁੰਦਾ, ਉਸ ਤਰ੍ਹਾਂ ਦੀ ਉਹਦੀ ਵਿਚਾਰ ਸ਼ਕਤੀ ਬਣ ਜਾਂਦੀ ਹੈ। ਸਤਿਗੁਰੂ ਕਹਿੰਦੇ ਦਰਅਸਲ ਇਹ ਜਿਹੜਾ ਸਰੀਰ ਹੈ, ਇਹ ਕਰਮ ਰੂਪੀ ਖੇਤ ਹੈ ਤੇ ਇਹਦੇ ਵਿੱਚ ਜਿਹੋ ਜਿਹਾ ਕੋਈ ਬੀਜ ਬੀਜਦਾ ਹੈ, ਜਿਹਾ ਬੀਜੈ ਸੋ ਲੁਣੈ, ਉਹੋ ਜਿਹਾ ਉਹਨੂੰ ਕੱਟਣਾ ਪੈਂਦਾ। ਆਮ ਤੌਰ ਤੇ ਸਾਡੀ ਭਾਰਤੀ ਸੱਭਿਆਚਾਰ ਹੈ ਕਿ ਅਸੀਂ ਦੋਸ਼ ਆਪਣੇ ਸਿਰ ਨਹੀਂ ਲੈਂਦੇ। ਇਸੇ ਲਈ ਸਾਡੇ ਜਿਹੜੇ ਬਹੁਤ ਸਾਰੇ ਭਰਮ ਕਰਮਕਾਂਡ ਇਸ ਲਈ ਹੈ ਕਿ ਅਸੀਂ ਆਪਣਾ ਦੋਸ਼ ਕਦੀ ਕਿਸੇ ਬਿੱਲੀ ਸਿਰ ਲਾਉਂਦੇ ਆ, ਕਦੀ ਕਿਸੇ ਕੁੱਤੇ ਸਿਰ ਲਾਉਂਦੇ ਆ, ਕਦੀ ਦਿਸ਼ਾਵਾਂ ਸਿਰ ਲਾਉਂਦੇ ਆ। ਅਸੀਂ ਆਪਣੇ ਸਿਰ ਦੋਸ਼ ਲੈਣ ਦੀ ਥਾਂ ਅਨੇਕ ਤਰ੍ਹਾਂ ਦੇ ਜਿਹੜੇ ਉਹ ਵਿਚਾਰ ਕਲਪੇ ਹੋਏ ਆ। ਕਦੀ ਅਸੀਂ ਦਿਨਾਂ ਨੂੰ ਮਾੜਾ ਕਹਿੰਦੇ ਆ, ਕਦੀ ਮਹੀਨਿਆਂ ਨੂੰ ਮਾੜਾ ਕਹਿੰਦੇ ਆ, ਕਦੀ ਕਿਸੇ ਅੰਕ ਨੂੰ ਬੁਰਾ ਕਹਿੰਦੇ ਆ, ਕਦੀ ਕਿਸੇ ਦਿਸ਼ਾ ਨੂੰ ਮਾੜਾ ਕਹਿੰਦੇ ਆ, ਕਦੀ ਕਿਸੇ ਮਨੁੱਖ ਨੂੰ ਬੁਰਾ ਕਹਿੰਦੇ ਆ, ਕਦੇ ਕਿਸੇ ਪੰਛੀ ਜੀਵ ਨੂੰ ਬੁਰਾ ਕਹਿੰਦੇ ਆ ਕਿ ਉਹ ਮੱਥੇ ਲੱਗ ਗਿਆ। ਕਈਆਂ ਪੰਛੀਆਂ ਬਾਰੇ ਹੈ ਕਿ ਸਾਡੇ ਉੱਪਰ ਦੀ ਲੰਘ ਗਏ। ਇਹ ਸਾਰੇ ਭਰਮ ਇਸ ਲਈ ਹੈ ਕਿ ਅਸੀਂ ਵੈਸੇ ਤਾਂ ਜੋ ਬੀਜਦੇ ਉਹ ਵੱਢਣਾ, ਪਰ ਅਸੀਂ ਆਪਣੇ ਬਚਾਓ ਲਈ ਇਹ ਬਹੁਤ ਸਾਰੇ ਅੰਧ ਵਿਸ਼ਵਾਸ ਪਾਲੇ ਨੇ। ਸਤਿਗੁਰੂ ਕਹਿੰਦੇ ਭਾਈ ਇਹ ਕਰਮਾਂ ਸੰਦੜਾ ਖੇਤ ਹੈ, ਜਿਹੋ ਜਿਹਾ ਕਰਮ ਕਰੋਗੇ ਉਹੋ ਜਿਹਾ ਤੁਹਾਨੂੰ ਫਲ ਮਿਲੇਗਾ। ਤੇ ਇਸ ਲਈ ਜੋ ਬੀਜਦੇ ਹੋ ਉਹ ਸੋਚ ਕੇ ਬੀਜੋ, ਤਾਂ ਕਿ ਤੁਹਾਡਾ ਬੀਜਿਆ ਹੀ ਇੰਨਾ ਚੰਗਾ ਹੋਵੇ, ਬੀਜਿਆ ਹੀ ਤੁਹਾਡਾ ਪੁੰਨ ਹੋਵੇ ਤਾਂ ਕਿ ਫਲੇ, ਬੀਜਿਆ ਹੀ ਤੁਹਾਡਾ ਧਰਮ ਹੋਵੇ ਤਾਂ ਕਿ ਫਲੇ, ਬੀਜੀ ਤੁਹਾਡੀ ਸਚਾਈ ਹੋਵੇ ਤਾਂ ਕਿ ਉਹ ਪ੍ਰਫੁੱਲਤ ਹੋਵੇ। ਜੇ ਝੂਠ ਬੀਜੋਗੇ, ਪਾਪ ਬੀਜੋਗੇ, ਬੁਰੇ ਕਰਮ ਬੀਜੋਗੇ, ਵੱਢੋਗੇ ਉਹੀ ਜੋ ਤੁਸੀਂ ਬੀਜਦੇ ਹੋ। ਅੱਗੇ ਸਤਿਗੁਰਾਂ ਦਾ ਫਰਮਾਨ ਹੈ, ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਥ ਪ੍ਰਭ ਦੇਤ। ਨਾਨਕ ਛਾਪ ਹੇਠ ਪੰਚਮ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਜਦੋਂ ਤੁਸੀਂ ਪ੍ਰਭੂ ਦੀ ਸ਼ਰਨ ਵਿੱਚ ਆਉਂਦੇ ਹੋ ਨਾ, ਤੇ ਗੁਰੂ ਵੀ ਬਖਸ਼ਿਸ਼ ਕਰਦਾ ਹੈ, ਤਾਂ ਉਹ ਫਿਰ ਚਰਨ ਬੋਹਿਥ, ਬੋਹਿਥ ਜਹਾਜ਼ ਨੂੰ ਕਹਿੰਦੇ ਨੇ। ਅਸੀਂ ਅਰਦਾਸ ਵਿੱਚ ਜਿਹੜਾ ਦੋਹਰਾ ਪੜ੍ਹਦੇ ਹਾਂ ਨਾ, ਤੇ ਨਾਨਕ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ। ਇਹ ਜਿਹੜਾ ਨਾਮ ਜਹਾਜ਼ ਬਣ ਜਾਂਦਾ ਹੈ, ਜਿਹੜਾ ਇਹਦੇ ਤੇ ਸਵਾਰੀ ਕਰਦਾ ਉਹਨੇ ਪਾਰ ਹੋਣਾ ਹੀ ਹੋਣਾ। ਇਸ ਲਈ ਸਤਿਗੁਰੂ ਬਖਸ਼ਿਸ਼ ਕਰਕੇ ਜਿਹੜਾ ਉਹ ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰ ਦਿੰਦੇ ਨੇ। ਅੰਤ ਹੈ ਸੇ ਭਾਦੋਏ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਭਾਦੋਂ ਦੇ ਮਹੀਨੇ ਵਿੱਚ ਤੁਸੀਂ ਇਹ ਨਾ ਡਰੋ ਕਿ ਤੁਸੀਂ ਨਰਕਾਂ 'ਚ ਜਾਓਗੇ ਜਾਂ ਤੁਹਾਨੂੰ ਜੂਨਾਂ ਤੋਂ ਬਚਣ ਵਾਸਤੇ ਬਹੁਤ ਕੁਝ ਕਰਨਾ ਪਏਗਾ। ਸਤਿਗੁਰੂ ਕਹਿੰਦੇ ਨਹੀਂ, ਤੁਸੀਂ ਬਾਣੀ ਦੀ ਸ਼ਕਤੀ ਨੂੰ ਸਮਝੋ। ਸ਼ਬਦ ਸ਼ਕਤੀ ਹੈ, ਸ਼ਬਦ ਹਰ ਥਾਂ ਤੁਹਾਡਾ ਸਹਾਰਾ ਹੈ, ਸ਼ਬਦ ਸੰਵਾਦ ਹੈ, ਸ਼ਬਦ ਗੁਰੂ ਹੈ, ਸ਼ਬਦ ਆਤਮਿਕ ਬਲ ਹੈ, ਸ਼ਬਦ ਬੌਧਿਕ ਬਲ ਹੈ, ਸ਼ਬਦ ਸਦੀਵ ਤੁਹਾਡੇ ਅੰਗ ਸੰਗ ਰਹੇਗਾ। ਇਸ ਲਈ ਭਾਦੋਂ ਦੇ ਮਹੀਨੇ 'ਚੋਂ ਨਰਕਾਂ ਤੋਂ ਬਚਣਗੇ। ਜਦੋਂ ਗੁਰੂ ਬਖਸ਼ਿਸ਼ ਕਰਦਾ ਤੇ ਗੁਰੂ ਦਾ ਆਸਰਾ ਮਨੁੱਖ ਨੇ ਲੈਣਾ। ਇਹ ਭਾਦੋਂ ਦੇ ਮਹੀਨੇ ਦਾ ਤਤਸਾਰ ਹੈ ਕਿ ਸ਼ਬਦ ਦੀ ਸ਼ਕਤੀ ਨਾਲ ਜੁੜਨਾ, ਬਾਣੀ ਦੀ ਸ਼ਕਤੀ ਨਾਲ ਜੁੜਨਾ, ਤਾਂ ਕਿ ਤੁਹਾਨੂੰ ਹਰ ਕਿਸਮ ਦੇ ਕਸ਼ਟ ਤੋਂ ਵੀ ਬਚਾਂਗੇ, ਦੁੱਖ ਤੋਂ ਬਚਾਂਗੇ, ਮਾਨਸਿਕ ਤੌਰ ਤੇ ਤਕੜੇ ਹੋਵਾਂਗੇ, ਚੜ੍ਹਦੀ ਕਲਾ ਵਾਲੇ ਹੋਵਾਂਗੇ। ਪਰ ਇਹਦੇ ਲਈ ਇਹ ਕਰਮਾਂ ਸੰਦੜੇ ਖੇਤ ਨੂੰ ਪਹਿਚਾਨਣਾ ਜ਼ਰੂਰੀ ਹੈ ਕਿ ਜੋ ਵੀ ਬੀਜੀਏ ਉਹ ਸੋਚ ਕੇ ਜਿਹੜਾ ਬੀਜ ਬੋਣਾ ਹੈ। ਇਹ ਇਸ ਸਮੁੱਚੇ ਮਹੀਨੇ ਦੀ ਸਤਿਗੁਰਾਂ ਵੱਲੋਂ ਬਖਸ਼ਿਸ਼ ਹੈ, ਉਪਦੇਸ਼ ਹੈ ਸਮੂਹ ਮਾਨਵਤਾ ਲਈ, ਤਾਂ ਕਿ ਸਮੂਹ ਮਾਨਵਤਾ ਜਿਹੜੀ ਆਪਸੀ ਪਿਆਰ ਨਾਲ ਸਦੀਵ ਖੁਸ਼ਹਾਲ ਰਹੇ, ਚੜ੍ਹਦੀ ਕਲਾ 'ਚ ਰਹੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।